ਹਾਂਜੀ ਦੋਸਤੋ, ਆਹ ਸਾਊਥ ਕੋਰੀਆ ਵਾਲੇ ਜਿਹੜੇ ਗੱਡੀਆਂ ਧੋਣ ਦਾ ਇਹਨਾਂ ਦਾ ਦੇਖੋ ਤੁਸੀਂ ਕਿੱਡਾ ਤਕੜਾ ਜੁਗਾੜ ਆ ਯਾਰ। ਆਪਣੇ ਨਾਲੋਂ ਤਾਂ ਬਾਈ ਇਹ ਬਹੁਤ ਵੱਡੀ ਤਕਨੀਕ ਚੱਕੀ ਫਿਰਦੇ ਆ। ਗੱਡੀਆਂ ਧੋਣ ਦਾ ਤਾਂ ਬਾਈ ਇਹਨਾਂ ਨੂੰ ਪਤਾ ਬਾਈ ਯਾਰ, ਕਿਆ ਬਾਤਾਂ ਨੇ। ਤੁਸੀਂ ਗੱਡੀ ਦੇਖੋ, ਤੁਹਾਨੂੰ ਮਤਲਬ ਵੀਡੀਓ ਦੇ ਵਿੱਚ ਇਹ ਗੱਡੀ ਦਿਖਦੀ ਹੋਣੀ ਆ ਕਾਲੇ ਰੰਗ ਦੀ, ਪਰ ਇਹ ਕਾਲਾ ਰੰਗ ਨਹੀਂ ਹੈਗਾ। ਜਦੋਂ ਧੋ ਕੇ ਸਮਾਰ ਕੇ ਉਹਨੇ ਐਨ ਜਮਾਂ ਲਿਸ਼ਕਾਤੀ ਤਾਂ ਤੁਸੀਂ ਦੇਖਿਓ ਯਾਰ, ਗੱਡੀ ਜਮਾਂ ਨਵੀਂ ਨਿਕਲ ਆਊ। ਆਹ ਹੁਣ ਇਹਨਾਂ ਨੇ ਫੋਮ ਜਿਹੀ, ਪਤਾ ਨਹੀਂ ਆਪਣੇ ਇੱਧਰ ਪਤਾ ਨਹੀਂ ਕਿਹਨੂੰ ਕੀ ਬੋਲਦੇ ਆ, ਉੱਧਰ ਆ ਫੋਮ ਜਿਹੀ ਆ ਲਾਤੀ ਆ। ਤੁਸੀਂ ਦੇਖਿਓ ਯਾਰ, 2-3 ਮਿੰਟ, 5 ਮਿੰਟ ਲੱਗੀ ਰਹਿਣ ਦੇਣੀ ਆ ਤੇ ਵੇਖੋ ਕਿਵੇਂ ਆ ਗੰਦ ਪਿੱਲ ਵੇਖੋ ਕਿਵੇਂ ਐ ਲਹਿਣ ਲੱਗ ਗਿਆ। ਜਿਹੜੇ ਬਾਹਰਲੀਆਂ ਕੰਟਰੀਆਂ ਨੇ ਬਾਈ, ਉਹਨਾਂ ਵਿੱਚ ਕੰਮ ਕਰਨ ਦਾ ਜਿਹੜਾ ਤਰੀਕਾ ਵਾ ਆਪਣੇ ਨਾਲੋਂ ਬਹੁਤ ਜ਼ਿਆਦਾ ਫਰਕ ਨਾਲ ਆ ਯਾਰ। ਗੱਲਬਾਤ ਐਂਡ ਕਰਾ ਛੱਡਦੇ ਆ ਪੱਟੂ ਇਹ। ਤੇ ਵੀਡੀਓ ਨੂੰ ਸਕਿੱਪ ਨਾ ਕਰਿਓ, ਐਂਡ ਤੱਕ ਦੇਖਿਓ। ਤੇ ਡੈਗ ਵੀ ਇਹਨਾਂ ਦਾ ਰੋਡ ਦੇ ਉੱਪਰ ਹੀ ਆ, ਇੱਧਰ ਸਾਈਡ ਜਿਹੀ ਤੇ ਬਣਾਇਆ ਹੋਇਆ ਵਾ। ਵੀਡੀਓ ਬਹੁਤ ਯਾਰ ਵਧੀਆ ਹੋਣ ਵਾਲੀ ਆ, ਲਾਸਟ ਤੱਕ ਦੇਖਿਓ। ਬਹੁਤ ਵਧੀਆ ਕੰਮ ਕਰਦੇ ਆ ਯਾਰ ਸਾਊਥ ਕੋਰੀਆ ਵਾਲੇ। ਤੁਸੀਂ ਹੁਣ ਦੇਖਿਓ ਪ੍ਰੈਸ਼ਰ, ਇੱਕ ਹੋਰ ਚੀਜ਼ ਚੈੱਕ ਕਰਿਓ, ਪ੍ਰੈਸ਼ਰ ਵੇਖਿਓ ਯਾਰ ਤੁਸੀਂ ਪਾਣੀ ਦਾ। ਗੱਲਬਾਤ ਐਂਡ ਕਰਾ ਛੱਡੀ, ਦੇਖੋ ਕਿਵੇਂ ਐਨ ਲਹਿ ਲਹਿ ਕੇ ਗੰਦ ਪਿੱਲ ਥੱਲੇ ਆਈ ਜਾਂਦਾ ਆਹ ਜਿਹੜੀ ਇਹਨੇ ਚੀਜ਼ ਲਾਈ ਆ। ਹੁਣ ਜਦੋਂ ਧੋਊਗਾ ਨਾ ਬਾਈ, ਧੋ ਕੇ ਤੁਸੀਂ ਜਦੋਂ ਐਨ ਲਸ਼ਕਾਤੀ ਤੁਹਾਡੇ ਸਾਹਮਣੇ ਖੜ੍ਹੀ ਕਰਤੀ, ਤੁਸੀਂ ਆਪ ਅੰਦਾਜ਼ਾ ਮਾਰ ਲਿਓ ਵੀ ਇਹ ਕੰਮ ਕਿੰਨਾ ਤਕੜਾ ਕਰਦੇ ਨੇ। ਤੁਸੀਂ ਵੇਖਿਓ ਪ੍ਰੈਸ਼ਰ ਨਾਲੇ ਪਾਣੀ ਦਾ। ਲਓ ਕਰਤੀ ਸਟਾਰਟ, ਲਓ ਜੀ ਦੇਖੋ ਕਿਉਂ। ਹੁਣ ਤੁਸੀਂ ਇਹ ਦੇਖੋ ਵੀ ਕਾਲੇ ਰੰਗ ਤੋਂ ਇਹਦਾ ਰੰਗ ਦੇਖੋ ਕਿੱਦਾਂ ਦਾ ਬਣ ਚੁੱਕਾ ਏ, ਗ੍ਰੀਨ ਕਲਰ ਦੀ, ਫਿੱਕੀ ਗ੍ਰੀਨ ਜਿਹੇ ਕਲਰ ਦੀ ਆ ਇਹ, ਜਿਹਨੂੰ ਆਪਾਂ ਸ਼ਾਇਦ ਹਰਾ ਰੰਗ ਵੀ ਕਹਿ ਦਿੰਦੇ ਪੰਜਾਬੀ 'ਚ। ਤੇ ਕਿਆ ਗੱਲਬਾਤ ਆ ਯਾਰ, ਮੈਂ ਕਹਿੰਦਾ ਬਾਈ ਇਹਨਾਂ ਦਾ ਕੰਮ ਕਰਨ ਦਾ ਤਰੀਕਾ, ਇਹਨਾਂ ਦੇ ਰਹਿਣ ਸਹਿਣ, ਮੈਂ ਕਹਿੰਦਾ ਯਾਰ ਸਿਰਾ ਕਰਾ ਛੱਡਦੇ ਸਾਊਥ ਕੋਰੀਆ ਵਾਲੇ। ਦੇਖਿਆ ਵੈਦੀ ਦਿਸਣ ਲਾਤਾ ਕਿ ਨਹੀਂ ਮੂੰਹ? ਮੰਨਦੇ ਹੋ ਕੰਮ ਨੂੰ? ਜੇ ਕੰਮ ਨੂੰ ਬਾਈ ਦੇ ਤੁਸੀਂ ਮੰਨਦੇ ਆ ਨਾ, ਬਾਹਰਲੀਆਂ ਕੰਟਰੀਆਂ ਦੇ ਕੰਮਾਂ ਨੂੰ ਤੁਸੀਂ ਮੰਨਦੇ ਹੋ ਵੀ ਆਪਣੇ ਨਾਲੋਂ ਇਹਨਾਂ ਦੇ ਕੰਮ ਬਹੁਤ ਤਕੜੇ ਆ, ਤਾਂ ਇੱਕ ਲਾਈਕ ਮਾਰ ਦਿਓ ਤੇ ਜਾਂਦੇ ਜਾਂਦੇ ਸ਼ੇਅਰ ਵੀ ਕਰ ਦਿਓ। ਬਾਈ ਜੀ, ਇਹ ਕਿਤੇ ਵੀ ਆਪਾਂ ਨੂੰ ਲੋੜ ਪੈ ਸਕਦੀ ਆ, ਬਾਹਰ ਬੂਰ ਆਪਾਂ ਕੰਟਰੀਆਂ ਜਾਂਦੇ ਰਹਿੰਦੇ ਆਪਣੇ ਪੰਜਾਬੀ ਦੇ। ਤੁਸੀਂ ਆਹ ਦੇਖੋ ਲੈ, ਆਹ ਤਕਨੀਕ ਜੇ ਕਿਤੇ ਇੱਧਰ ਆ ਜੇ ਨਾ ਤੇ ਗੱਲਬਾਤ ਐਂਡ ਹੀ ਹੋ ਜੇ। ਆਪਣੇ ਵਾਲਿਆਂ ਨੂੰ ਇਹ ਚੀਜ਼ਾਂ ਦਾ ਨਹੀਂ ਇੰਨਾ ਹੈਗਾ ਬਾਈ, ਆਪਣੇ ਵਾਲੇ ਧੋਂਦੇ ਆ ਪਰ ਰੂਹ ਖੁਸ਼ ਨਹੀਂ ਹੁੰਦੀ। ਆਹ ਦੇਖ ਤੂੰ, ਰੂਹ ਖੁਸ਼ ਕੀਤੀ ਪਈ ਆ, ਲੈ ਬਣਾਤੀ ਕਿ ਨਹੀਂ, ਜਿਵੇਂ ਏਜੰਸੀ ਚੋਂ ਹੁਣੇ ਕੱਢ ਕੇ ਬਾਹਰ ਖੜ੍ਹਾਈ ਹੁੰਦੀ ਆ। ਮੈਂ ਕਹਿੰਦਾ ਬਾਈ ਗੱਲਬਾਤ ਐਂਡ ਕਰਾਤੀ ਆ, ਕੋਈ ਇਹਨੂੰ ਕੰਪਾਊਂਡ ਜਿਹੀ ਮਾਰਨ ਦੀ ਲੋੜ ਨਹੀਂ, ਕੋਈ ਕਰੀਮ ਕਰਾਮ ਜਿਹੀ ਲਾ ਕੇ ਮੈਂ ਮਲਣ ਦੀ ਲੋੜ ਨਹੀਂ। ਮੈਂ ਕਹਿੰਦਾ ਬਾਈ ਐਂਡ ਕਰਾ ਛੱਡੀ ਆ ਬਾਈ ਨੇ। ਲਓ ਜੀ, ਹੁਣ ਤੁਹਾਨੂੰ ਸ਼ੀਸ਼ੇ ਦੀ ਲੋੜ ਨਹੀਂ ਬਾਈ ਜੀ, ਸ਼ੀਸ਼ਾ ਇਹੀ ਚੀਜ਼ ਹੈ, ਸ਼ੀਸ਼ਾ ਸਮਝ ਲਓ। ਤੁਸੀਂ ਦੇਖੋ ਐਨ ਟਾਇਰ ਟੂਰ ਵੀ ਕਾਲੇ ਕੱਢੇ ਪਏ ਆ ਯਾਰ, ਗੱਲਬਾਤ ਆ ਬਾਈ ਇਹਨਾਂ ਦੇ ਵਿੱਚ ਯਾਰ, ਕਿਆ ਬਾਤ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੇ ਵੀਡੀਓ ਵਧੀਆ ਲੱਗੀ ਆ ਤਾਂ, ਸਾਊਥ ਕੋਰੀਆ ਵਾਲਿਆਂ ਦਾ ਤੁਹਾਨੂੰ ਕੰਮ ਚੰਗਾ ਲੱਗਾ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ।
ਕਿਤੇ ਆਪਾਂ ਨੂੰ ਬਾਹਰ ਜਾ ਕੇ ਐਂ ਗੱਡੀ ਧਵਾਉਣੀ ਪੈ ਸਕਦੀ ਆ। ਤੇ ਪੈਸੇ ਵੀ ਹਿਸਾਬ ਨਾਲ ਹੀ ਲੈਂਦੇ ਆ, ਕੋਈ ਜ਼ਿਆਦਾ ਨਹੀਂ ਲੈਂਦੇ ਹੈਗੇ। ਆਪਣੇ ਵਾਲੇ ਤਾਂ ਇੱਧਰ ਲੁੱਟ ਖਸੁੱਟ ਬਾਹਲੀ ਕਰਦੇ ਆ। ਇਹਨਾਂ ਦਾ ਕੰਮ ਕਰਨ ਦਾ ਤਰੀਕਾ ਵੀ ਬਹੁਤ ਤਕੜਾ ਤੇ ਪੈਸੇ ਵੀ ਹਿਸਾਬ ਨਾਲ ਹੀ ਲੈਂਦੇ ਆ। ਦੇਖਿਆ ਪ੍ਰੈਸ਼ਰ? ਤੇ ਹੁਣ ਦੱਸੋ ਕਰਾਂ ਕੀ ਕਹਿੰਦੀ ਆ ਗੱਡੀ ਤੁਹਾਨੂੰ? ਲੱਗਦੀ ਕਿ ਨਹੀਂ ਜਿਵੇਂ ਏਜੰਸੀ ਚੋਂ ਕੱਢ ਕੇ ਹੁਣੇ ਖੜਾਈ ਆ, ਐ ਬਣਾਤੀ ਆ ਤੋਤੇ ਵਰਗੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।